ਆ ਚੌਹਾਨ ਲੱਗਿਆ ਸੀ, ਐਸਐਸਪੀ ਲੱਗਿਆ ਸੀ ਕਿ ਨਹੀਂ ਲੱਗਿਆ ਸੀ? ਉਹਨੂੰ ਕਿਤੇ ਫਿਰੋਜ਼ਪੁਰ ਲਾਤਾ ਹੁਣ ਇਹਨਾਂ ਨੇ। ਉਹ ਕਹਿੰਦਾ ਮੈਂ ਨਹੀਂ ਜੁਆਇਨ ਕਰਦਾ ਡੀਜੀਪੀ ਨੂੰ ਕਹਿੰਦਾ। ਜੇ ਪੰਜਾਬ ਦੀ ਪੁਲਿਸ ਦਾ ਕੋਈ ਸਟੈਂਡ ਹੀ ਹੈ ਨਹੀਂਗਾ, ਆਪਦੇ ਮੁਲਾਜ਼ਮ ਨਾਲ ਖੜਨਾ ਹੀ ਨਹੀਂ, ਤੇ ਫਿਰ ਕੌਣ ਕਰੇਗਾ ਕੰਮ ਬਾਈ? ਨਹੀਂ ਹੈ। ਸੋ ਮੇਰੀ ਬੇਨਤੀ ਹੈ, ਆ ਜਿਹੜੇ ਪੱਟੀ ਵਾਲੇ, ਮੈਨੂੰ ਬਾਈ ਤੁਹਾਡਾ ਕੰਮ ਥੋੜਾ ਜਿਹਾ, ਹਾਂ, ਤੇ ਕਿੱਥੇ ਉਹ ਪੀਏ ਸਾਹਿਬ ਨੂੰ ਬੁਲਾਓ ਜਿਹੜਾ ਗਿੱਲ ਸਾਹਿਬ ਦਾ। ਜੇ ਤੁਸੀਂ ਆਖੋ ਢੇਲਾ ਵੀ ਬੱਲੇ ਹੈ। ਪੰਜਾਬ ਦੀ ਪੁਲਿਸ ਮਾਰਸ਼ਲ ਹੁੰਦੀ ਸੀ ਕਿਸੇ ਜ਼ਮਾਨੇ 'ਚ, ਅੱਜ ਤੋਂ 20-15 ਸਾਲ ਪਹਿਲਾਂ ਇਹ ਪੁਲਿਸ ਮਾਰਸ਼ਲ ਸੀ। ਇਹ
ਸਾਹਿਬ ਦਾ ਕੀ ਪੂਰਾ ਮਾਮਲਾ ਜੀ? ਅੱਜ ਧਰਨਾ ਵੀ ਦਿੱਤਾ ਜਾ ਰਿਹਾ ਹੈ।
ਗੱਲ ਇਹ ਹੈ ਕਿ ਹਮੇਸ਼ਾ ਧਰਨਾ ਉਦੋਂ ਦਿੱਤਾ ਜਾਂਦਾ ਜਦੋਂ ਇਨਸਾਫ ਨਾ ਮਿਲੇ ਪਰਿਵਾਰ ਨੂੰ। ਔਰ ਤੁਸੀਂ ਸਾਰੇ ਹੀ ਬੜੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਸਾਡੇ ਕਾਂਗਰਸ ਦੇ ਪੱਟੀ ਦੇ ਬਲਾਕ ਪ੍ਰਧਾਨ ਸੀ ਗੁਰਮੇਲ ਸਿੰਘ ਜੀ, ਔਰ ਤੂਤ ਪਿੰਡ ਤੋਂ ਸਰਪੰਚ ਵੀ ਹੋ ਰਹੇ। ਔਰ ਕੱਲ ਜਿਹੜਾ ਸੀਗਾ ਕਿ ਉਹਨਾਂ ਨੂੰ ਬੰਨ੍ਹ ਦੇ ਉੱਪਰ ਜਿਹੜੇ ਕਿ ਮਿੱਟੀ ਪਾ ਰਹੇ ਸੀ ਤੇ ਜਦੋਂ ਘਰ ਨੂੰ ਵਾਪਸ ਆ ਰਹੇ ਸੀਗੇ ਆਪਦੇ ਬੇਟੇ ਦੇ ਨਾਲ, ਤਾਂ ਉਦੋਂ ਉੱਥੇ ਉਹਨਾਂ ਨੂੰ ਮੌਕੇ ਤੇ ਜਿਹੜਾ ਕਿ ਤਿੰਨ ਮੋਟਰਸਾਈਕਲ ਤੇ ਨੌਜਵਾਨ ਆਏ, ਬੁਲਟ ਮੋਟਰਸਾਈਕਲ ਤੇ, ਔਰ ਜਿਨ੍ਹਾਂ ਨੇ 9, 8, 9 ਗੋਲੀਆਂ ਜਿਹੜੀਆਂ ਚਲਾਈਆਂ, ਜਿਹਦੇ ਚੋਂ 6 ਗੋਲੀਆਂ ਸਰਪੰਚ ਸਾਹਿਬ ਨੂੰ ਲੱਗੀਆਂ ਔਰ ਸਰਪੰਚ ਸਾਹਿਬ ਦੀ ਮੌਤ ਹੋ ਗਈ। ਔਰ ਮੈਂ ਕਹਿੰਦਾ ਕਿ ਇਹੋ ਜਿਹਾ ਇਨਸਾਨ ਜਿਹੜਾ ਕਿ 20 ਦਿਨਾਂ ਤੋਂ ਲਗਾਤਾਰ ਜਿਹੜਾ ਕਿ ਜਿਹੜਾ ਪਾਣੀ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਕਾਰ ਦੀ ਬਣਦੀ ਹੈ ਹੜ੍ਹਾਂ ਨੂੰ ਰੋਕਣ ਦੀ, ਔਰ ਸੰਗਤ ਆਪਦੇ ਤੌਰ ਤੇ ਜਿਹੜੀ ਆ ਕਿ ਉਹ ਜ਼ਿੰਮੇਵਾਰੀ ਨੂੰ ਨਿਭਾ ਰਹੀ ਸੀ ਔਰ ਸਰਪੰਚ ਸਾਹਿਬ ਉੱਥੇ ਸੇਵਾ ਕਰ ਰਹੇ ਸੀ, ਔਰ ਜਦੋਂ ਵਾਪਸ ਆਉਂਦਿਆਂ ਦੇ ਉਹਨਾਂ ਨੂੰ ਤਾਬੜਤੋੜ ਉਹਨਾਂ ਦੇ ਗੋਲੀਆਂ ਚਲਾ ਕੇ ਉਹਨਾਂ ਦਾ ਕਤਲ ਕੀਤਾ ਗਿਆ। ਔਰ ਰਾਤੀ ਐਸਐਸਪੀ ਸਾਹਿਬ ਨੇ ਸਾਡੇ ਨਾਲ ਇਹ ਗੱਲ ਕੀਤੀ ਕਿ ਮੈਂ ਪਰਿਵਾਰ ਨੂੰ ਇਨਸਾਫ ਦਿਆਂਗਾ, ਕੇਸ ਰਜਿਸਟਰ ਕਰਾਂਗਾ ਔਰ ਬੰਦੇ ਅਣਪਛਾਤੇ। ਅਜੇ ਗੱਲ ਹੀ ਕਰਦੇ ਪਏ ਸੀ ਤੇ ਓਨੇ ਚਿਰ ਨੂੰ ਉਹਨਾਂ ਨੇ, ਗੈਂਗਸਟਰਾਂ ਨੇ ਇੱਕ WhatsApp ਪਾਤਾ ਕਿ ਅਸੀਂ ਇਸ ਕਤਲ ਦੀ ਜ਼ਿੰਮੇਵਾਰੀ ਲੈਂਦੇ ਆ, ਇਸ ਨੂੰ ਸਰਪੰਚ ਨੂੰ ਅਸੀਂ ਮਾਰਿਆ। ਔਰ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਕਿ ਹੁਣ ਤਾਂ ਕੋਈ ਕਲੈਰਿਟੀ ਵਾਲੀ ਗੱਲ ਹੀ ਨਹੀਂ ਰਹਿ ਗਈ, ਹੁਣ ਤਾਂ ਤੁਹਾਨੂੰ ਕਲੀਅਰ ਹੋ ਗਿਆ, ਹੁਣ ਤਾਂ ਅਣਪਛਾਤਿਆਂ ਵਾਲੀ ਨਹੀਂ ਕੋਈ ਗੱਲ ਹੈਗੀ। ਇਸ ਕਰਕੇ ਆ ਕਿ ਉਹਨਾਂ ਦੇ ਜਿਹੜੀ ਆ ਕਾਰਵਾਈ ਕੀਤੀ ਜਾਵੇ ਔਰ ਜੋ ਵੀ ਆ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ। ਔਰ ਨਾ ਤਾਂ ਅਜੇ ਤੱਕ ਪਰਚਾ ਦਰਜ ਕੀਤਾ ਔਰ ਪੋਸਟਮਾਰਟਮ ਹੀ ਜਿਹੜਾ ਹੁਣ ਪਤਾ ਲੱਗਾ ਕਿ ਹੁਣ ਪਰਚਾ ਪਤਾ ਨਹੀਂ ਕਿਹੋ ਜਿਹਾ ਝੂਠਾ ਸੱਚਾ ਕਿਹੋ ਜਿਹਾ ਇਹਨਾਂ ਨੇ ਦਿੱਤਾ ਹੈ ਔਰ ਇੱਕ ਫਾਰਮੈਲਿਟੀ ਕਰਕੇ ਇੱਕ ਪੋਸਟਮਾਰਟਮ ਕਰਾਤਾ। ਹੁਣ ਪਰਿਵਾਰ ਤੇ ਦਬਾਅ ਬਣਾਇਆ ਜਾ ਰਿਹਾ ਹੈ ਕਿ ਤੁਸੀਂ ਬਈ ਸੰਸਕਾਰ ਕਰ ਦਿਓ। ਔਰ ਜਦੋਂ ਰਾਤ ਨੂੰ ਪ੍ਰਧਾਨ ਜੀ ਨੂੰ ਪਤਾ ਲੱਗਾ, ਪਹਿਲਾਂ ਰਾਤ ਲੁਧਿਆਣੇ ਆਉਣ ਲੱਗੇ ਸੀ, ਸਵੇਰ ਦੇ ਰਾਜਾ ਵੜਿੰਗ ਜੀ ਇੱਥੇ ਪਹੁੰਚੇ ਨੇ ਔਰ ਰਾਜਾ ਵੜਿੰਗ ਜੀ, ਬਾਜਵਾ ਸਾਹਿਬ ਵੀ ਜਿਹੜੇ ਕਿ ਉਹ ਪਰਿਵਾਰ ਨੂੰ ਮਿਲ ਕੇ ਆਏ ਆ ਤੇ ਉਹ ਵੀ ਇੱਥੇ ਪਹੁੰਚ ਰਹੇ ਨੇ। ਇਸ ਕਰਕੇ ਧਰਨਾ ਓਨਾ ਚਿਰ ਲੱਗਾ ਰਹੂਗਾ ਜਿੰਨਾ ਚਿਰ ਪਰਿਵਾਰ ਦੀ ਜਿਹੜੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ, ਜਿੰਨਾ ਚਿਰ ਉਹਨਾਂ ਦੋਸ਼ੀਆਂ ਨੂੰ ਫੜਿਆ ਨਹੀਂ ਜਾਂਦਾਗਾ, ਓਨਾ ਚਿਰ ਨਾ ਤਾਂ ਧਰਨਾ ਉੱਠੇਗਾ। ਅਣਮਿੱਥੇ ਸਮੇਂ ਲਈ ਧਰਨਾ, ਰਾਤ ਨੂੰ ਵੀ ਇੱਥੇ ਰਵਾਂਗੇ ਔਰ ਓਨਾ ਚਿਰ ਇਹ ਧਰਨਾ ਇੱਥੇ ਰਹੇਗਾ, ਨਾ ਹੀ ਸਸਕਾਰ ਹੋਵੇਗਾ ਔਰ ਨਾ ਹੀ ਇਹ ਧਰਨਾ ਉੱਠੇਗਾ।
ਇਹ ਸਭ ਕਾਰਵਾਈ 'ਚ ਢਿੱਲ ਦਾ ਕਾਰਨ ਕੀ ਸਮਝਦੇ ਹੋ?
ਢਿੱਲ ਦਾ ਕਾਰਨ ਇਹ ਹੈ ਕਿ ਜਿਹੜੀ ਸਰਕਾਰਾਂ ਨੇ ਉਹ ਗੈਂਗਸਟਰ ਚਲਾਉਂਦੇ ਨੇ ਔਰ ਜਿਹੜੀ ਪੁਲਿਸ ਆ, ਮੈਨੂੰ ਲੱਗਦਾ ਹੈ ਕਿ ਇਹ ਗੈਂਗਸਟਰਾਂ ਦੀ ਕਠਪੁਤਲੀ ਬਣ ਕੇ ਕੰਮ ਕਰ ਰਹੀ ਹੈ। ਔਰ ਇਸ ਕਰਕੇ ਇਹ ਹੈ ਕਿ ਇਹ ਢਿੱਲ ਦਾ ਕਾਰਨ ਆ, ਕਿਉਂਕਿ ਇਹ ਨਹੀਂ ਚਾਹੁੰਦੇ ਕਿ ਇਹ ਚਾਹੁੰਦੇ ਆ ਪੰਜਾਬ ਦੇ ਲੋਕਾਂ ਨੂੰ ਮਰਵਾਇਆ ਜਾਵੇ। ਕੁਛ ਹੜ੍ਹਾਂ ਨਾਲ ਮਰ ਗਏ, ਕੁਛ ਗੋਲੀਆਂ ਨਾਲ ਮਰ ਗਏ। ਔਰ ਪਹਿਲਾਂ ਵੀ ਪੱਟੀ ਹਲਕੇ ਦੇ ਵਿੱਚ ਚਾਰ ਕਾਂਗਰਸੀਆਂ ਦਾ ਜਿਹੜਾ ਕਿ ਉਹ ਕਤਲ ਜਿਹੜਾ ਹੋ ਚੁੱਕਾ ਹੈ ਔਰ ਜਿਨ੍ਹਾਂ ਨੇ ਕਤਲ ਕੀਤਾ ਉਹ ਅੱਜ ਕੱਲ੍ਹ ਸਰਪੰਚ ਬਣ ਕੇ ਘੁੰਮ ਰਹੇ ਨੇ। ਇਸ ਕਰਕੇ ਸਰਕਾਰ ਦੀ ਉਹਨਾਂ ਨੂੰ ਸ਼ਹਿ ਆ ਔਰ ਸਰਕਾਰ ਨੂੰ ਚਲਾਉਣ ਦਾ ਕੰਮ ਜਿਹੜਾ ਉਹ ਗੈਂਗਸਟਰ ਕਰ ਰਹੇ ਨੇ।
ਜਿਹਦੇ ਤੋਂ ਪਹਿਲਾਂ ਤੁਹਾਨੂੰ ਵੀ ਥ੍ਰੈਟ ਕੀਤਾ ਜਾ ਰਿਹਾ ਸੀਗਾ ਪਹਿਲਾਂ ਵੀ?
ਮੈਨੂੰ ਥ੍ਰੈਟ ਨਹੀਂ ਕੀਤਾ ਜਾ ਰਿਹਾ, ਮੇਰੇ ਤੇ ਗੋਲੀ ਵੀ ਚਲਾਈ ਔਰ ਮੈਨੂੰ ਇਹ ਵੀ ਹੁਣ ਵੀ ਜਿਹੜੀ ਵਾਰਨਿੰਗ ਇਹ ਦਿੱਤੀ ਹੈ ਕਿ ਹੁਣ ਤੇਰੇ ਸਿੱਧੀਆਂ ਮਾਰਨੀਆਂ ਨੇ। ਔਰ ਮੇਰੇ ਤੋਂ ਕੋਈ ਫਿਰੌਤੀ ਨਹੀਂ ਮੰਗਦੇ, ਮੈਨੂੰ ਤੇ ਇਹ ਗੱਲ ਕਹਿੰਦੇ ਨੇ ਕਿ ਬਾਈ ਤੂੰ ਸਰਕਾਰ ਦੇ ਉਲਟ ਨਹੀਂ ਬੋਲਣਾ। ਔਰ ਜਦੋਂ ਮੈਨੂੰ ਬੋਲਣ ਤੋਂ ਰੋਕਦੇ ਨੇ, ਮੈਨੂੰ ਕਹਿੰਦੇ ਆ ਇਲੈਕਸ਼ਨਾਂ 'ਚ ਨਹੀਂ ਜਾਣਾ, ਇਹਦਾ ਮਤਲਬ ਕਿ ਆਪਣੇ ਆਪ ਕੀ ਕਿ ਸਰਕਾਰ ਦੇ ਬੰਦੇ ਨੇ। ਔਰ ਸਰਕਾਰ ਅੱਜ ਉਹਨਾਂ ਤੇ ਤਾਂ ਨਹੀਂ ਕਾਰਵਾਈ ਕਰਦੀ ਕਿਉਂਕਿ ਸਰਕਾਰ ਨੂੰ ਤੇ ਪੁਲਿਸ ਨੂੰ ਇਹ ਡਰ ਆ ਕਿ ਸਾਡਾ ਕਿਤੇ ਨੁਕਸਾਨ ਨਾ ਕਰ ਦੇਣ। ਇਸ ਕਰਕੇ ਸਰਕਾਰ ਤੇ ਪੁਲਿਸ ਉਹਨਾਂ ਦੀ ਕਠਪੁਤਲੀ ਬਣ ਕੇ ਕੰਮ ਕਰ ਰਹੀ।
ਠੀਕ ਹੈ ਜੀ।